ਦੋ ਸਿੱਖਾਂ ਦਾ ਹੋਰ ਨਾ ਹੈ ਜਿੱਤੇ ਸਾਰੀ ਦੁਨੀਆ ਚੱਲ ਰਹੀ ਹੈ ਇਸ ਵਕਤ ਸਾਰੀ ਦੁਨੀਆ ਆ ਤੁਸੀਂ ਵੀ ਸਾਰੇ ਹਾਲ ਚ ਬੈਠੇ ਚੱਲ ਰਹੇ ਹੋ ਮੇਰੇ ਕੋਲ ਕੱਲੇ ਕੋਲ ਸ਼ਾਇਦ ਹਾਲ ਚ ਮੋਬਾਈਲ ਫੋਨ ਨਹੀਂ ਹੈ ਮੇਰਾ ਉਹ ਡੱਬੀ ਵਾਲਾ ਸਾਰਿਆਂ ਕੋਲ ਮੋਬਾਈਲ ਫੋਨ ਹੈ ਸਮਾਰਟਫੋਨ ਤੇ ਸਮਾਰਟਫੋਨ ਜਿਹੜਾ ਉਹਨੂੰ ਮੇਨ ਚਲਾਉਣ ਦਾ ਦੁਨੀਆ ਤੇ ਇਸ ਵਕਤ ਬੰਦਾ ਪਤਾ ਕੌਣ ਹੈ ਇੱਕ ਗੁਰੂ ਦਾ ਸਿੱਖ ਹੈ ਉਹਦਾ ਨਾਮ ਹੈ ਗੁਰਤੇਜ ਸਿੰਘ ਸੰਧੂ ਤੇ ਉਹਦੀ ਸਾਰੀ ਕੁਆਲੀਫਿਕੇਸ਼ਨ ਹਿੰਦੁਸਤਾਨ ਦੀ ਹੈ ਕੱਢ ਕੇ ਦੇਖਿਓ ਬੱਚਿਆਂ ਨੂੰ ਸਵਾਲ ਕੀਤਾ ਜਾਂਦਾ ਵੀ ਸਭ ਤੋਂ ਜ਼ਿਆਦਾ ਇਜਾਜ਼ਤ ਸਭ ਤੋਂ ਜ਼ਿਆਦਾ ਪੇਟੈਂਟ ਦੁਨੀਆ ਚ ਕਿਹਦੇ ਨੇ ਉਹ ਤਾਨਸ ਅਲਵਾ ਐਡੀਸਨ ਨੇ ਜਿਹਦੇ 1059 ਸੀ ਗੁਰਤੇਗ ਸਿੰਘ ਸੰਧੂ ਦੇ ਨਾਤੇ ਪੂਰੀ ਦਸਤਾਰ ਵਾਲਾ ਪੂਰੇ ਸਰੂਪ ਵਾਲਾ ਸਿੰਘ ਜਿਹੜਾ ਉਹਦੀ ਸਾਰੀ 55 60 ਸਾਲ ਦੀ ਉਮਰ ਹੈ 2022 ਤੱਕ ਉਹਦੇ ਨਾਂ ਤੇ 1300 ਤੇ 99 ਪੇਟੈਂਟ ਸੀ ਤੇ ਹੁਣ 1400 ਟੱਪ ਗਿਆ ਹੋਣਾ ਉਹ ਸਾਲ ਸ੍ਰੀ ਅਕਾਲ ਇੱਥੇ ਜਗਾਇਆ ਨਹੀਂ ਗੱਲਦਾ ਹੋਰ ਥਾਂ ਤੇ ਵੱਜ ਜਾਂਦਾ ਇਹ ਇੱਕ ਮਿਸਾਲ ਅਸੀਂ ਕਿਉਂ ਨਹੀਂ ਕਹਿੰਦੇ ਉਹ ਖਾਲਸਾ ਤਾਂ ਤਾਂ ਕਰਕੇ ਉੱਥੇ ਪਹੁੰਚਿਆ ਕਿਉਂਕੋ ਦੀ ਬੁੱਧੀ ਠੀਕ ਰਹੀ ਦੂਜਾ ਉਹਦੇ ਨਾਲ ਦਾ ਹੀ ਰਿਲੇਟਡ ਅਜੇ ਜਦੋਂ ਟੈਲੀਫੋਨ ਕੋ ਨਾ ਚੱਲੇ ਚੰਗੀ ਤਰ੍ਹਾਂ ਤਾਂ ਉਹਨੂੰ ਕਹਿੰਦਾ ਕੀ ਕਰਨੇ ਹੋ ਕਹਿੰਦਾ ਜੀ ਫਾਈਬਰ ਆਪਟਿਕਸ ਲਾ ਦਟਿਆ ਤੁਹਾਡੇ ਆ ਕੇ ਐਕਸਟਰਾ ਖਰਚਾ ਆਏਗਾ ਮੇਰੇ ਆਪਣਾ ਆਇਆ ਤੇ ਫਾਈਬਰ ਆਪਟਿਕਸ ਦਾ ਦੁਨੀਆ ਤੇ ਬਾਨੀ ਕੌਣ ਹੈ ਉਹ ਚਲ ਵਸਿਆ ਇਸ ਸੰਸਾਰ ਤੋਂ ਉਹ ਹੈ ਡਾਕਟਰ ਨਰਿੰਦਰ ਸਿੰਘ ਕੰਪਨੀ ਜਿਹਨੇ ਫਾਈਬਰ ਆਪਟਿਕਸ ਅਸੀਂ ਉਹ ਨਾਂ ਲੈਣ ਤੋਂ ਅਸੀਂ ਉਹ ਪ੍ਰੈਜ਼ੈਂਟ ਕਰਨ ਤੋਂ ਡਰਦੇ ਆਂ ਕਿਉਂ ਨਹੀਂ ਚਾਹੀਦਾ ਖਾਲਸਾ ਰਾਜ ਸਾਨੂੰ ਸਾਰਿਆਂ ਨੂੰ ਬੈਠਿਆਂ ਨੂੰ ਪਤਾ ਸੀ ਸੋ ਕਾਲਡ ਬੁੱਧੀਜੀਵੀ ਬੈਠੇ ਆ ਤੇ ਕਿਸੇ ਐਜੂਕੇਸ਼ਨ ਅਦਾਰੇ 'ਚ ਬੈਠੇ ਆ ਕਿ ਆਕਸਫੋਰਡ ਯੂਨੀਵਰਸਿਟੀ ਦਾ ਜਿਹੜਾ ਸਭ ਤੋਂ ਟਾਪ ਦਾ ਜਰਨਲ ਹੈ ਇਕਨੋਮਿਕਸ ਦਾ ਉਹਨੇ ਸਟੱਡੀ ਕਰਾਈ 219 220 ਦੇ ਵਿੱਚ 5000 ਹਿਸਟੋਰੀਅਨਸ ਤੋਂ ਵੋਟ ਲਈਆਂ ਕਿ ਦੁਨੀਆ ਦਾ ਜੱਤ ਤੋਂ ਦੁਨੀਆ ਦੀ ਹਿਸਟਰੀ ਲਿਖੀ ਗਈ ਹੈ ਉਹ ਤੋਂ ਲੈ ਕੇ ਅੱਜ ਤੱਕ ਦਾ ਸਭ ਤੋਂ ਬਾ ਕਮਾਲ ਬਾਦਸ਼ਾ ਕਿਹੜਾ ਹੋਇਆ ਸਭ ਤੋਂ ਸਕਸੈਸਫੁਲ ਸਭ ਤੋਂ ਧਰਮ ਰਹਿਤ ਬਾਦਸ਼ਾ ਕਿਹੜਾ ਹੋਇਆ ਤੇ ਸਿੰਘ ਸਹਬਾਨ ਪਤਾ ਕਿਦਾਂ ਨਾ ਆਇਆ ਅਸੀਂ ਆਪਣੀ ਵਿਰਾਸਤ ਨੂੰ ਨਹੀਂ ਸੰਭਾਲ ਲੈ ਉਹ ਨਾ ਆਇਆ ਜੇ ਮਹਾਰਾਜਾ ਰਣਜੀਤ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ ਜਿੱਦਣ ਤੋਂ ਹਿਸਟਰੀ ਲਿਖੀ ਗਈ ਹੈ ਅੱਜ ਤੱਕ ਤੇ ਮੁਕਾਬਲੇ ਤੇ ਕੌਣ ਨੇ ਕੰਪਿਟੀਟਰ ਕੌਣ ਨੇ ਤੇ ਸੁਣੇ ਉਹ ਵੀ ਕੌਣ ਨੇ ਮਹਾਰਾਜਾ ਰਣਜੀਤ ਸਿੰਘ ਨੂੰ 5000 ਰਿਸਪੌਂਡੈਂਟਸ ਦੇ ਵਿੱਚੋਂ 39% ਬੰਦਿਆਂ ਨੇ ਚੁਣਿਆ ਜਿੰਨੇ ਨਾਲ ਸਾਡੀ ਆ ਰਾਜ ਕਰਨ ਵਾਲੀ ਸਰਕਾਰ ਬਣ ਜਾਂਦੀ ਹੈ ਪਰ ਉਹਦੇ ਤੋਂ ਜਿਹੜਾ ਨੈਕਸਟ ਬੰਦਾ ਜਿਹੜਾ ਦੂਜੇ ਨੰਬਰ ਤੇ ਆਇਆ ਉਹ ਕਿਸੇ ਅਫਰੀਕਨ ਕੰਟਰੀ ਦਾ ਹੈ। ਉਹਨੂੰ 25% ਬੰਦਿਆਂ ਨੇ ਚੁਣਿਆ 14% ਦਾ ਗੈਪ ਹੈ 1-2% ਦਾ ਨਹੀਂ। ਤੇ ਤੀਜੇ ਚੌਥੇ ਨੰਬਰ ਤੇ ਪਤਾ ਕੌਣ ਜੇ? ਜਿਨ੍ਹਾਂ ਦਾ ਨਾਮ ਸਾਰੀ ਦੁਨੀਆ ਜਾਣਦੀ ਹੈ ਕਿਉਂਕਿ ਉਹ ਜਿਹੜਾ ਅਰਥਚਾਰਾ ਸਵੇਰਦਾ ਹੋ ਰਿਹਾ ਵੀ ਅਰਥਚਾਰਾ ਹੋਵੇ ਤੇ ਫਿਰ ਸਭ ਕੁਝ ਹੈ ਤੇ ਰਾਜਚਾਰਾ ਹੋਵੇ ਤੇ ਸਭ ਕੁਝ ਹੈ ਕਿਉਂਕਿ ਰਾਜ ਤੇ ਅਰਥ ਹੈ। ਤੀਜੇ ਚੌਥੇ ਨਾਂ ਤੇ ਨੇ ਅਬਰਾਹਮ ਲਿੰਕਨ ਤੇ ਜਾਰਜ ਵਿਸ਼ਿੰਗਟਨ ਜਿਨ੍ਹਾਂ ਦਾ 5 ਤੇ 7% ਵੋਟ ਹੈ। ਤੇ ਵਿਨਸਟਨ ਚਰਚਿਲ ਦਾ ਯੂਕੇ ਵਾਲੇ ਦਾ 1.5% ਵੋਟ ਹੈ ਇਹ ਸਾਡੇ ਲਈ ਭਈ ਉਹੋ ਜਿਹਾ ਰਾਜ ਹੋਵੇ ਹਾਂ ਸਾਨੂੰ ਖਾਲਸਾ ਰਾਜ ਚਾਹੀਦਾ ਸੀ ਕਿਉਂ ਡਾ ਜੰਨੇਆ ਚਾਹੀਦਾ ਉਹ ਨਹੀਂ ਚਾਹੀਦਾ ਅਭੀ ਹਾਸੇ ਡਿਸਰੈਪਸ਼ਨ ਕਰਨੀ ਹੈ ਗੁਰੂ ਸਾਹਿਬ ਦਾ ਸਿਧਾਂਤ ਹੈ ਮਾਨਸ ਕੀ ਜਾਤ ਸਭੇ ਇੱਕ ਹੈ ਪਛਾਨ ਬੋ ਸਾਨੂੰ ਸਿਧਾਤ ਮਿਲੇ ਨੇ ਅਸੀਂ ਕਿਉਂਕਿ ਇਹ ਡਾਕਟਰ ਸਾਹਿਬ ਨੇ ਚੰਗਾ ਝੋੜਿਆ ਸਵੇਰੇ ਭਈ ਉਹ ਕਿਉਂ ਕਰੀਏ ਹੱਦ ਹੋ ਗਈ ਹੈ ਉਹ ਤੇ ਆਪਣੇ ਤਾਂ 200 300 ਸਾਲ ਪਹਿਲਾਂ ਹੋਇਆ ਦੇ ਭਗਤ ਕਬੀਰ ਜੀ ਦੇ ਰਵਿਦਾਸ ਜੀ ਦੇ ਲਿਆ ਕੇ ਤੇ ਉਹ ਪਾਣੀ ਤਾਂ ਉਹਨਾਂ ਨੇ ਪਹਿਲਾਂ ਉੱਥੇ ਰੱਖੀ ਤੇ ਫਿਰ ਉਹਨਾਂ ਕੀਤਾ ਮੈਂ ਨਹੀਂ ਕਰਦਾ ਇਸ ਤੇ ਉਹ ਮੇਰਾ ਵਿਸ਼ਾ ਨਹੀਂ ਹੈ ਦੂਜੀ ਗੱਲ ਹੁਣ ਮੈਂ ਕਹਿਣ ਲੱਗਾ ਦੂਜਾ ਪਹਿਲੂ ਇਹ ਵਿਚਾਰੀਏ ਜੇ ਪ੍ਰਬੰਧਕ ਬੈਠੇ ਨੇ ਕਿਸੇ ਕਿਸਮ ਦੇ ਵੀ এডਿਕੇਸ਼ਨਸ ਬੈਠੇ ਨੇ ਤੇ ਜਰੂਰ ਵਿਚਾਰਨਾ ਭਈ ਇਹ ਕਿਉਂ ਹੋ ਗਿਆ ਅੱਜ ਕਿਸੇ ਮਨਾਨੀ ਰਹਿਣਾ ਚਾਹੁੰਦਾ ਪੂਰਨ ਧਰਨੀ ਵਾਲੇ ਗੁਰਸਿੱਖ ਦੀ ਲਾਸਟ ਜਿਹੜਾ ਕੋਈ ਸਕੂਲ ਹੈ ਮੈਂ ਲੁਧਿਆਣੇ ਚ ਵੇਖ ਰਿਹਾ ਮੈਂ ਇੰਟਰੈਕਟ ਕਰਦਾ ਬੱਚਿਆਂ ਨਾਲ ਕਿਉਂਕਿ ਮੈਂ ਪਿੰਡਾਂ ਦੇ ਸਕੂਲਾਂ ਜਾਣਾ ਸਾਡਾ ਮੈਂ ਕਹਿੰਦਾ ਅਸਲੀ ਮਾਲ ਸਾਡਾ ਹਾਲੇ ਵੀ ਉੱਥੇ ਪਿਆ ਅਸੀਂ ਉੱਥੇ ਪਹੁੰਚਦੇ ਨਹੀਂ